ਫਿਰ ਤੁਹਾਨੂੰ ਇਹ ਨਹੀਂ ਪਤਾ ਹੋਣਾ ਵੀ ਜਦੋਂ ਉੱਨੀ ਸੌ ਇਕਿਆਸੀ ਦੇ ਵਿੱਚ ਆਪਣਾ ਸੂਬਾ ਨੰਬਰ ਇੱਕ ਤੇ ਸੀਗਾ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ ਹੈ, ਇਹਨਾਂ ਦੀਆਂ ਨਲਾਇਕੀਆਂ ਕਰਕੇ ਇਹਨਾਂ ਪਾਰਟੀਆਂ ਦੀ ਅਸੀਂ ਉੱਨੀਵੇਂ ਨੰਬਰ ਤੇ ਚਲੇ ਗਏ ਇੰਡੀਆ ਦੇ ਵਿੱਚ, ਔਰ ਅਸੀਂ ਬਿਹਾਰ ਨਾਲੋਂ ਪਿੱਛੇ ਚਲੇ ਗਏ। ਤੇ ਅੱਜ ਗੂਗਲ ਕਰੋ, ਹਾਲਤ ਸੁਧਰਨੀ ਸ਼ੁਰੂ ਹੋ ਗਈ ਹੈ। ਇਸ ਟਾਈਮ ਅਸੀਂ ਸੋਲ੍ਹਵੇਂ ਨੰਬਰ ਤੇ ਹਾਂ ਔਰ ਦਾਅਵੇ ਨਾਲ ਕਹਿਣਾ ਮੈਂ ਆ ਅਗਲੇ ਸਾਲ ਦੇ ਵਿੱਚ ਅਸੀਂ ਦਸਾਂ ਦੇ ਆਸ-ਪਾਸ ਆ ਜਾਵਾਂਗੇ। ਸੋ ਇਹ ਗੱਲਾਂ ਦੱਸਣ ਵਾਲੀਆਂ ਨੇ ਤੁਹਾਨੂੰ। ਹੁਣ ਇੱਕ ਗੱਲ ਦਾ ਜੇ ਮੈਂ ਕਹਾਂ ਵੀ ਸਭ ਤੋਂ ਵੱਡਾ ਕੰਮ ਕਿਹੜਾ ਕੀਤਾ, ਤੇ ਕਿਸੇ ਨੇ ਹੱਥ ਨਹੀਂ ਚੱਕਣਾ ਵੀ ਕਿਹੜਾ ਕੰਮ ਪੰਜਾਬ ਲਈ ਕੀਤਾ। ਆਪਾਂ ਸੁਣਦੇ ਹੁੰਦੇ ਸੀ ਨਾ, ਪੰਜਾਬ 'ਚ ਸੋਲਾਂ ਸਤਾਰਾਂ ਸਾਲ ਦਾ ਪਾਣੀ ਰਹਿ ਗਿਆ, ਉਦੋਂ ਬਾਅਦ ਇੱਥੇ ਪਾਣੀ ਖਤਮ ਹੋ ਜਾਣਾ। ਇਹ ਖਬਰਾਂ ਪੜ੍ਹਦੇ ਸੀ ਕਿ ਨਹੀਂ, ਸੁਣਿਆ ਸੀ ਕਿ ਨਹੀਂ? ਐਕਸਪਰਟ ਕਹਿੰਦੇ ਸੀਗੇ ਪਾਣੀ ਖਤਮ ਹੋ ਜਾਣਾ, ਦਰਖਤ ਦਰੁਖਤ ਫਸਲਾਂ ਫੁਸਲਾਂ ਕੋਈ ਨਹੀਂ ਹੋਣੀ, ਪੀਣ ਲਈ ਪਾਣੀ ਨੂੰ ਤਰਸੇਗਾ ਪੰਜਾਬ, ਜਿਹੜੀ ਸਪੀਡ ਨਾਲ ਧਰਤੀ 'ਚੋਂ ਪਾਣੀ ਨਿਕਲ ਰਿਹਾ।